ਤੇ ਊਂ ਚੋਣ ਚਵਾਈ ਤਾਂ ਠੰਡੀ ਸੀਲ ਆ ਹੁਣ, ਜਿਵੇਂ ਤੁਸੀਂ ਚੋਈ ਜਾਂਦੇ ਹੋ ਹਨਾ।
ਚੋਣ ਚਵਾਜ ਬਾਈ ਦੋਨੇ ਪਾਸੇ ਬਹਿ ਕੇ ਕੋਈ ਬੈਠੇ ਉੱਠੇ ਕੋਈ ਚੱਕਰ ਨਹੀਂ ਜੀ।
ਹਾਂ, ਕਈ ਵਾਰੀ ਕਿਸੇ ਨੇ ਚੈੱਕ ਕਰਾਉਣੀ ਹੋਵੇ, ਵੈਸੇ ਆਪਣੀ ਤਾਂ ਕਰਾਈ ਵੀ ਆ।
ਚੈੱਕ ਬਾਈ ਜੇ ਕਰਵਾਉਣੀ ਆ ਕਰਵਾ ਸਕਦਾ ਗਾ, ਪਰ ਆਪਣੀ ਇਸ ਗੱਲ ਦੀ ਤਸੱਲੀ ਰਹੂ।
ਵੀ ਆਪਣੀ ਗਰੰਟੀ ਕੋਈ ਆ ਨਾ, 3.5 ਮਹੀਨਿਆਂ ਦੀ ਗੱਭਣ ਦੀ ਗਰੰਟੀ ਆ।
ਆਪਣੀ ਗਰੰਟ ਕੋਈ 3.5 ਮਹੀਨੇ ਦੀ ਗੱਭ ਕੱਲ ਡਾਕਟਰ ਸਾਹਿਬ। ਹਾਂਜੀ ਹਾਂ।
ਹੱਥ ਦੇ ਨੇੜੇ ਹੀ ਹੋਗਾ, ਜਿੰਨਾ ਦੱਸਿਆ ਸੀ ਉਦੋਂ ਵੱਧ ਹੀ ਆ ਨਾ, ਜਿੰਨਾ ਦੱਸਿਆ ਸੀ ਉਦੋਂ
ਤੇ ਬਾਈ ਨੇ ਆਪਾਂ ਨੂੰ ਇਹ ਵੀਡੀਓ ਪਹਿਲਾਂ ਉਦੋਂ ਵੱਧ ਹੀ ਹੈ ਜਿਹਨੇ ਦੱਸਿਆ ਜਿੰਨਾ।
ਹਾਂ ਜੀ ਡਾਕਟਰ ਸਾਹਿਬ, ਐ ਨਾ ਫਿਰ ਚਲੋ ਜੇ ਮੰਨ ਕੇ ਚਲੋ ਬੰਦਾ ਆਉਂਦਾ 2 ਕਿਲੋ ਵੱਧ ਹੈਗਾ ਤਾਂ ਉਹ ਗੱਲ ਚੰਗੀ ਆਪਾਂ ਮੰਨਦੇ ਹਾਂ।
ਵੱਧ ਹੀ ਹੈਗਾ। ਹਾਂਜੀ, ਸਹੀ ਗੱਲ ਆ। ਠੀਕ ਆ, ਜੇ ਘਟੇ ਫਿਰ ਉਹ ਗੱਲ ਨਹੀਂ ਬਣਦੀ ਹੈ ਨਾ।
ਹਾਂ, ਘਟੇ ਦਾ ਫਿਰ ਔਖਾ ਹੋ ਜਾਂਦਾ ਜੀ।
ਠੰਡੀ ਸੀਲ ਆ, ਬਾਕੀ ਮੇਨ ਗੱਲ ਇਹ ਹੈਗੀ। ਤੇ ਦੁੱਧ ਵੀ ਚੰਗਾ ਹੁਣ ਤਿਆਰ ਹੈਗਾ, ਤੇ ਅਡਰ ਵੀ ਸਾਫ ਸੁਥਰਾ ਹੈਗਾ। ਇਹ ਬਰੀਡ ਦੇ ਵਿੱਚ ਪਿਓਰ ਆ ਗਈ, ਉਹ ਕ੍ਰਾਸ ਸੀਗੀ। ਤੇ ਕੱਦ ਕਾਠ ਚੰਗੇ ਦੇ ਵਿੱਚ ਆ, ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ, ਪ੍ਰਿੰਟ ਵੀ ਬਹੁਤ ਵਧੀਆ ਹੈਗਾ, ਸਾਰੇ ਪੱਖਾਂ ਤੋਂ ਇਹ ਵੀ ਸਾਫ ਸੁਥਰੀ ਹੈਗੀ। ਤੇ
ਫੈਟ ਹੈਗੇ ਜੀ 5.5 ਦੇ ਲਗਭਗ ਹੀ ਪਲੱਸ ਹੀ ਕਰਨੀ। ਅੱਛਾ, ਹਾਂ ਜੀ ਹਾਂ, ਕਰਾਈ ਜੀ।
ਆਪਾਂ ਕਰਾਈ ਸੀਗੀ ਚੈੱਕ, ਠੀਕ ਆ। ਫੈਟ ਵੀ ਦੋਸਤੋ ਚੰਗੀ ਹੈਗੀ।
ਲਓ ਜੀ।
ਤੇ ਬਾਕੀ ਦੁੱਧ ਦੇਖ ਸਕਦੇ ਹੋ ਤੁਸੀਂ, ਬਾਲਟੀ ਫੁੱਲ ਕਰਤੀ ਇਹਨੇ। ਵੱਛੀ ਦੇਖ ਸਕਦੇ ਹੋ, ਵੱਛੀ ਬਹੁਤ ਵਧੀਆ ਹੈਗੀ ਨਾਲ, ਤੇ ਨਾੜਗਾ ਵੀ ਨਾਲ ਆ, ਤੁਸੀਂ ਦੇਖ ਸਕਦੇ ਹੋ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਕਾਂਗੜ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਹੈਗਾ। ਸਾਹਮਣੇ ਜਿਹੜੀ ਤੁਸੀਂ ਗਾਂ ਦੇਖ ਰਹੇ ਹੋ, ਕ੍ਰਾਸ ਬਰੀਡ 'ਚ ਪੈਂਦੀ ਆ, ਤੀਜਾ ਸੂਆ ਸੂਈ ਵੀ ਆ, ਇਹ ਵਿਕਾਊ ਆ ਗਈ। ਤੇ ਇੱਧਰ ਇੱਕ ਵਹਿੜ ਆ ਤੋਕੜ ਗੱਭਣ, ਚੈੱਕ ਪਾਸ ਆ ਗਈ, ਇਹ ਵੀ ਵਿਕਾਊ ਆ ਗਈ। ਦੋ ਨਗ ਵਿਕਾਊ ਆ ਗਏ ਤੇ ਲੈ ਕੇ ਬਾਈਆਂ ਨੇ ਆਂਦੇ ਸੀਗੇ ਇਹ ਘਰ ਦੇ ਵਾਸਤੇ ਹੀ, ਤੇ ਕੋਈ ਮਜਬੂਰੀ ਬਣ ਗਈ ਕਰਕੇ ਇਹ ਹੁਣ ਦੋਵੇਂ ਸੇਲ ਕਰਨੇ ਹੈਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ ਤੇ ਜੋ ਰੇਟ ਆ ਉਹ ਵੀ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਦੋਵੇਂ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋਗੇ। ਤੇ ਜਿਹੜੀ ਇਹ ਗਾਂ ਗਈ, ਇਹ ਤੀਜਾ ਸੂਆ ਗਈ, ਤੇ ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਹਾਂ ਤੇ ਤੁਹਾਨੂੰ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਨਾਮ ਜੀ ਬਲਕੌਰ ਸਿੰਘ ਜੀ।
ਠੀਕ ਹੈ ਜੀ। ਤੇ ਜਿਹੜੀ ਆਪਾਂ ਇਹ ਗਾਂ ਚੋ ਰਹੇ ਆਂਗੇ, ਤੇ ਇਹ ਆਪਾਂ ਸੇਲ ਕਰਨੀ ਆ ਨਾ?
ਹਾਂਜੀ ਹਾਂ ਬਾਈ। ਹਾਂਜੀ ਹਾਂ, ਸੇਲ ਜੀ।
ਠੀਕ ਹੈ। ਤੇ ਇਹਦੀ ਕੀ ਡਿਟੇਲ ਹੈ ਕਿ ਕਿਹੜੇ ਸੂਏ ਸੂਈ ਵੀ ਆ?
ਡਿਟੇਲ ਬਾਈ ਆਪਾਂ ਇਹ ਖਰੀਦੀ ਆ, ਤੀਜਾ ਸੂਆ ਕਹਿ ਕੇ ਲਈ।
ਤੀਜੇ ਸੂਏ ਮਤਲਬ ਕਹਿ ਕੇ ਉਹਨਾਂ ਨੇ ਦਿੱਤੀ ਹੈਗੀ।
ਹਾਂ, ਦੱਸੀ ਅਗਲੇ ਨੇ।
ਠੀਕ ਹੈ।
ਹਾਂਜੀ।
ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਸੂਈ ਨੂੰ ਬਾਈ ਬਸ 6 ਕੁ ਦਿਨ ਮੰਨ ਕੇ ਚਲੋ, 6 ਕੁ ਦਿਨ ਹੀ ਹੋਏ ਜੀ।
6 ਕੁ ਦਿਨ ਹੀ ਹੋਏ ਹੈਗੇ।
ਹਾਂਜੀ ਹਾਂ, ਬੱਚੇ ਦੇ ਨਾੜੂਆ ਨਾਲ ਆ ਜੀ।
ਬੱਚੇ ਦੇ ਨਾੜੂਗਾ ਨਾਲ ਆ ਹਨਾ।
ਹਾਂਜੀ ਹਾਂ, ਬੱਚਾ ਵੱਛੀ ਹੈ ਜੀ।
ਬੱਚਾ ਵੱਛੀ ਹੈ?
ਹਾਂ,
ਠੀਕ ਹੈ। ਤੇ ਦੁੱਧ ਕਿੰਨਾ ਹੋਊ ਇਸ ਵਕਤ?
ਦੁੱਧ ਜੀ ਹੈਗਾ 14 ਦੇ ਲਗਭਗ।
14 ਲੀਟਰ ਤਿਆਰ ਹੈਗਾ।
ਹਾਂਜੀ ਹਾਂ।
ਠੀਕ ਹੈ। ਤੇ ਕਿੰਨਾ ਕੁ ਉਮੀਦ ਆਪਾਂ ਨੂੰ, ਕਿੰਨਾ ਕੁ ਦੁੱਧ ਦੇ ਸਕਦੀ ਹੈ?
ਦੁੱਧ ਜੀ ਬਸ ਦੇਖੋ ਹੈਗਾ ਜੀ 16-17 ਦਾ ਕੱਢੂ ਨਾਰਮਲ ਜੀ। ਕਿਉਂ ਹਜੇ 15 ਦਿਨਾਂ 'ਚ ਪਸ਼ੂ ਸਹੀ ਦੁੱਧ ਤੇ ਆਉਂਦਾ ਗਾ।
ਵਧੂਗੀ ਉਦੋਂ। ਠੀਕ ਹੈ।
ਹਾਂਜੀ ਹਾਂ,
ਠੀਕ ਹੈ, ਵਧੂਗੀ ਦੁੱਧ ਹੋਰ ਵੀ ਵਧੂਗੀ ਹਨਾ, ਬਾਕੀ ਸੇਵਾ ਦੇ ਨਾਲ ਹਨਾ।
ਹਾਂ ਜੀ ਹਾਂ, ਦੁੱਧ ਵਧੂਗੀ, ਅਪ ਕਰੂਗੀ ਹੋਰ। ਹਾਂ ਜੀ ਹਾਂ।
ਠੀਕ ਹੈ। ਤੇ ਊਂ ਚੋਣ ਚਵਾਈ ਤਾਂ ਠੰਡੀ ਸੀਲ ਹੁਣ, ਜਿਵੇਂ ਤੁਸੀਂ ਚੋਈ ਜਾਂਦੇ ਹੋ ਹਨਾ।
ਚੋਣ ਚਵਾਜ ਦਾ ਜੀ ਦੋਨੇ ਪਾਸੇ ਬਹਿ ਕੇ ਕੋਈ ਬੈਠੇ ਉੱਠੇ ਕੋਈ ਚੱਕਰ ਨਹੀਂ ਜੀ।
ਹਾਂ, ਜਿਵੇਂ ਹੁਣ ਤੁਸੀਂ ਚੋਈ ਜਾਂਦੇ ਹੋ, ਇਹਨੂੰ ਕੋਈ ਚੱਕਰ ਨਹੀਂ ਹਨਾ।
ਹਾਂ ਜੀ ਹਾਂ, ਹਾਂ ਜੀ ਹਾਂ।
ਤੇ ਨਿਆਣਾ ਵੀ ਭਾਵੇਂ ਪਾ ਭਾਵੇਂ ਨਾ ਪਾ ਨਾ।
ਨਿਆਣਾ ਦਾ ਕੋਈ ਚੱਕਰ ਨਹੀਂ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਕੋਈ ਗੱਲ ਨਹੀਂ।
ਠੀਕ ਹੈ, ਮਤਲਬ ਫੁੱਲ ਠੰਡੀ ਸੀਲ ਆ ਹਨਾ।
ਹਾਂ ਜੀ ਹਾਂ ਹਾਂ।
ਸਾਹਮਣੇ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਦਿਸੀ ਜਾਂਦਾ ਗਾ ਬਾਈ ਚੋਈ ਜਾਂਦੇ ਹੈਗੇ। ਤੇ ਬਾਕੀ ਧਾਰਾਂ ਧੂਰਾਂ ਓਕੇ ਆ ਬਾਈ?
ਹਾਂ ਜੀ ਹਾਂ, ਥੱਲਿਓਂ ਇੱਕ ਨੰਬਰ ਆਈ ਜਾਂਦਾ, ਚੁਆਈ ਦੀ ਇੱਕ ਨੰਬਰ।
ਚਵਾਈ ਤੁਸੀਂ ਦੇਖ ਸਕਦੇ ਹੋ, ਇੱਕ ਨੰਬਰ ਆ ਗਈ। ਬਾਕੀ ਠੰਡੀ ਸੀਲ ਫੁੱਲ ਆ, ਉਹ ਵੀ ਤੁਹਾਨੂੰ ਸਾਹਮਣੇ ਦਿਸਦਾ ਹੀ ਹੋਣਾਗਾ। ਇੱਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ ਬਾਈ ਦੋਵੇਂ ਪਾਸੇ ਬੈਠ ਕੇ ਚੋਈ ਜਾਂਦੇ ਹੈਗੇ। ਤੇ ਬਾਕੀ ਤੁਹਾਨੂੰ ਆਪਾਂ ਦੁੱਧ ਵੀ ਦਿਖਾ ਦਿੰਨੇ ਹੈਗੇ, ਜਿੰਨਾ ਦੱਸਿਆ ਓਨਾ ਦੁੱਧ ਨਿਕਲੂਗਾ। ਤੇ ਬਾਕੀ ਵੱਛੀ ਦੇਖ ਸਕਦੇ ਹੋ, ਵੱਛੀ ਬਹੁਤ ਵਧੀਆ ਹੈਗੀ ਨਾਲ, ਤੇ ਨਾੜਗਾ ਵੀ ਨਾਲ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਦੋਸਤੋ ਦੇਖ ਲਓ ਤੁਸੀਂ, ਬਾਲਟੀ ਇਹਨੇ ਤਕਰੀਬਨ ਸਾਰੀ ਸਿਰੇ ਲਾਤੀ ਹੈਗੀ, 7-8 ਲੀਟਰ ਵਾਲੀ ਇਹ ਬਾਲਟੀ ਹੈਗੀ। ਮਤਲਬ 15 ਕਿਲੋ ਦਾ ਦੁੱਧ ਖੁੱਲ੍ਹਾ ਹੈਗਾ ਹੀ ਹੈਗਾ ਤੇ 20 ਕੁ ਲੀਟਰ ਦੁੱਧ ਇਹਨੇ ਕੱਢ ਦੇਣਾ ਗਾ, ਚੰਗੀ ਹੈਗੀ। ਤੇ ਬਾਕੀ ਆਪਾਂ ਰੇਟ ਦੀ ਗੱਲ ਕਰ ਲੈਂਦੇ ਹਾਂ, ਉਸ ਤੋਂ ਬਾਅਦ ਤੋਰ ਕੇ ਦਿਖਾਵਾਂਗੇ। ਤੇ ਬਾਈ ਰੇਟ ਇਹਦਾ ਕਿੰਨਾ ਰੱਖਿਆ ਆਪਾਂ?
ਰੇਟ ਬਾਈ 70,000।
70,000 ਆ।
ਹਾਂ ਜੀ।
ਠੀਕ ਆ, ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ ਹਨਾ।
ਕਰਾਂਗੇ ਜੀ ਮਾਨਤਾਨ, ਕੋਈ ਗੱਲ ਨਹੀਂ।
ਠੀਕ ਹੈ। ਬਾਕੀ ਦੋਸਤੋ ਤਸੱਲੀ ਤੁਹਾਡੀ ਫੁੱਲ ਕਰਾਤੀ ਆਪਾਂ, ਦੇਖ ਸਕਦੇ ਹੋ ਠੰਡੀ ਸੀਲ ਹੈਗੀ। ਕਈ ਵਾਰੀ ਐਂ ਹੁੰਦਾ ਵੀ ਕ੍ਰੋਸ ਬਰੀਡ ਗਾਵਾਂ ਹਨਾ, ਇਹ ਕਈ ਵਾਰੀ ਮਾਰਦੀਆਂ ਮੂਰਦੀਆਂ ਹੁੰਦੀਆਂ।
ਹਾਂ ਜੀ ਹਾਂ, ਬੱਚਾ ਵੀ ਬਾਈ ਜੀ ਕੋਲੇ ਬੰਨੋ ਚਾਹੇ ਦੂਰ ਬੰਨੋ, ਕੋਈ ਚੱਕਰ ਨਹੀਂ।
ਠੀਕ ਆ, ਉੱਦਾਂ ਦਾ ਵੀ ਕੋਈ ਚੱਕਰ ਨਹੀਂ ਇਹਨੂੰ।
ਹਾਂ ਜੀ ਹਾਂ, ਬੱਚੇ ਦਾ ਵੀ ਐ ਨਹੀਂ ਵਾਲਾ ਵੀ ਆਪਾਂ ਮੂਹਰੇ ਰੱਖ ਕੇ ਚੋਣੀ।
ਠੀਕ ਹੈ। ਤੇ ਦੋਸਤੋ ਫੁੱਲ ਠੰਡੀ ਸੀਲ ਹੈਗੀ, ਮਾਰਨ ਮੂਰਨ ਵਾਲਾ ਕੋਈ ਚੱਕਰ ਨਹੀਂ ਤੇ ਨਾ ਕੋਈ ਲੱਤ ਛਾੜ ਵਾਲਾ ਕੋਈ ਚੱਕਰ ਹੈਗਾ ਗਾ, ਕਿਉਂਕਿ ਤੁਹਾਨੂੰ ਤਸੱਲੀ ਹਰੇਕ ਪੱਖ ਤੋਂ ਕਰਾਤੀ ਹੈ, ਚੋ ਕੇ ਵੀ ਦਿਖਾਤੀ ਹੈ। ਬਾਕੀ ਤੁਹਾਨੂੰ ਦੁੱਧ ਦਿਖਾ ਦਿੰਦੇ ਹੈਗੇ, ਇੰਨਾ ਦੁੱਧ ਤਿਆਰ ਹੈਗਾ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਤੇ ਬਾਕੀ ਘਰੇ ਰੱਖਣ ਵਾਸਤੇ ਤੋਹਫਾ ਹੀ ਇੱਕ ਤਰ੍ਹਾਂ ਦਾ ਗਰਮੀਆਂ ਦਾ, ਕਿਉਂਕਿ ਇਹਦੀ ਫੈਟ ਵੀ ਬਹੁਤ ਹੈਗੀ ਤੇ ਦੁੱਧ ਵੀ ਇਹਨੇ ਚੰਗਾ ਦੇਣਾ ਗਾ।
ਹਾਂ ਜੀ, ਫੈਟ ਹੈਗੀ 5.5 ਦੇ ਲਗਭਗ ਹੀ, ਪਲੱਸ ਹੀ ਕਰਨੀ।
ਅੱਛਾ, ਆਪਾਂ ਕਰਾਈ ਸੀਗੀ ਚੈੱਕ?
ਹਾਂ ਜੀ ਹਾਂ, ਕਰਾਈ ਜੀ।
ਠੀਕ ਆ, ਫੈਟ ਵੀ ਦੋਸਤੋ ਚੰਗੀ ਹੈਗੀ।
ਲਓ ਜੀ।
ਤੇ ਬਾਕੀ ਦੁੱਧ ਦੇਖ ਸਕਦੇ ਹੋ ਤੁਸੀਂ, ਬਾਲਟੀ ਫੁੱਲ ਕਰਤੀ ਇਹਨੇ। ਬਾਕੀ ਦੋਸਤੋ ਤੁਹਾਨੂੰ ਆਪਾਂ ਤੋਲ ਕੇ ਹੀ ਦਿਖਾ ਦਿੰਨੇ ਆ।
ਤੇ ਤੋਲੇ ਪਤਾ ਲੱਗ ਜਾਣਾ ਦੁੱਧ ਕਿੰਨੇ ਕਿਲੋ ਆ। ਤੇ ਜ਼ੀਰੋ ਆ ਜੀ, ਹਾਂ ਜ਼ੀਰੋ ਬਿਲਕੁਲ ਕੰਡੇ ਦਿਸ ਰਹੀ ਹੈ।
ਹਾਂ ਠੀਕ ਹੈ ਜੀ, ਜ਼ੀਰੋ ਆ ਗਈ।
ਜ਼ੀਰੋ ਤੁਹਾਨੂੰ ਦਿਸ ਹੀ ਰਹੀ ਹੋਣੀ ਕਲੀਅਰ, 7 ਤੋਂ ਉੱਪਰ ਹੀ ਹੈ, ਲੈ 8 ਦੇ ਨੇੜੇ ਹੀ ਹੋ ਗਿਆ ਨਾ।
ਹਾਂ ਜੀ, ਲਓ ਜੀ, 7.75 ਕਿਲੋ ਦੁੱਧ ਆ, 7 ਕਿਲੋ 660 ਗ੍ਰਾਮ,
7 ਕਿਲੋ, 7 kilo 700, 7 kilo 760 gram ਆ ਨਾ, 8 ਦੇ ਨੇੜੇ ਹੀ ਹੋ ਗਿਆ, 8 ਦੇ ਨੇੜੇ ਹੀ ਹੋ ਗਿਆ।
7 kilo 7 7 60, 8 ਦੇ ਨੇੜੇ ਹੀ ਹੋ ਗਿਆ।
ਜਿੰਨਾ ਦੱਸਿਆ ਸੀ ਉਦੋਂ ਵੱਧ ਹੀ ਆ ਨਾ, ਜਿੰਨਾ ਦੱਸਿਆ ਸੀ ਉਦੋਂ
ਤੇ ਬਾਈ ਨੇ ਆਪਾਂ ਨੂੰ ਇਹ ਵੀਡੀਓ ਬਣ ਉਦੋਂ ਵੱਧ ਹੀ ਹੈ ਜਿਹਨੇ ਦੱਸਿਆ ਜਿੰਨਾ।
ਹਾਂ ਜੀ ਡਾਕਟਰ ਸਾਹਿਬ, ਐ ਨਾ ਫਿਰ ਚਲੋ ਜੇ ਮੰਨ ਕੇ ਚਲੋ ਬੰਦਾ ਆਉਂਦਾ 2 ਕਿਲੋ ਵੱਧ ਹੈਗਾ ਤਾਂ ਉਹ ਗੱਲ ਚੰਗੀ ਆਪਾਂ ਮੰਨਦੇ ਹਾਂ।
ਵੱਧ ਹੀ ਹੈਗਾ। ਹਾਂਜੀ, ਸਹੀ ਗੱਲ ਆ। ਠੀਕ ਆ, ਜੇ ਘਟੇ ਫਿਰ ਉਹ ਗੱਲ ਨਹੀਂ ਬਣਦੀ ਹੈ ਨਾ।
ਹਾਂ, ਘਟੇ ਦਾ ਫਿਰ ਔਖਾ ਹੋ ਜਾਂਦਾ ਜੀ, ਹਨਾ ਜੇ ਤੂੰ।
ਉਦੋਂ ਵਧੇ ਫੇਰ ਹੀ ਹੈਗਾ ਤੇ ਦੁੱਧ ਉਦੋਂ ਵਧੀਆ ਹੀ ਹੈਗਾ।
ਹਾਂਜੀ ਹਾਂ, ਹਾਂਜੀ ਹਾਂ,
ਤੇ ਤਸੱਲੀ ਤੁਸੀਂ ਕਰ ਸਕਦੇ ਹੋ, ਦੋਨਾਂ ਟਾਈਮਾਂ ਦਾ ਇੰਨਾ ਹੀ ਦੁੱਧ ਆ, ਮਤਲਬ 15 ਲੀਟਰ ਤਾਂ ਹੈਗਾ ਹੀ ਹੈਗਾ ਹਨਾ, 15 ਲੀਟਰ ਖੁੱਲ੍ਹਾ ਦੁੱਧ ਹੈਗਾ।
15 ਦਾ ਹੈਗਾ ਖੁੱਲ੍ਹਾ ਹੀ ਜੀ। ਹਾਂਜੀ,
ਤੇ ਬਾਕੀ ਵਧਣਾ ਇਹਨੇ, ਦਿਨ ਥੋੜ੍ਹੇ ਹੀ ਹੋਏ ਆ ਸੇਵਾ ਦੇ ਨਾਲ। ਗਾਈਆਂ ਦਾ ਬਾਕੀ ਸੇਵਾ ਤੇ ਵੀ ਹੁੰਦਾ ਗਾ, ਜਿੰਨਾ ਮਰਜ਼ੀ ਤੁਸੀਂ ਦੁੱਧ ਲੈ ਸਕਦੇ ਹੋਗੇ। ਲਓ ਜੀ ਦੋਸਤੋ, ਤੁਹਾਨੂੰ ਆਪਾਂ ਕੇਰਾਂ ਤੋਰ ਕੇ ਦਿਖਾ ਦਿੰਨੇ ਆ। ਤੇ ਵੈਸੇ ਇਹ ਚੋਈ ਗਈ ਹੈਗੀ ਤੇ ਤੁਹਾਡੇ ਸਾਹਮਣੇ ਇਹਦੀ ਚਵਾਈ ਕਰੀ ਹੈਗੀ।
ਤੇ ਦੇਖ ਸਕਦੇ ਹੋ ਤੁਸੀਂ, ਬਾਡੀ ਬਣਤਰ ਦੀ ਚੰਗੀ ਆ ਤੇ ਕੱਦ ਕਾਠ ਜਿਵੇਂ ਹੁੰਦਾ ਦਰਮਿਆਨੇ ਦੇ ਵਿੱਚ ਆ ਤੇ ਬਾਕੀ ਸੰਭੀ ਵੀ ਚੰਗੀ ਆ, ਠੰਡੀ ਸੀਲ ਆ, ਬਾਕੀ ਮੇਨ ਗੱਲ ਇਹ ਹੈਗੀ। ਤੇ ਦੁੱਧ ਵੀ ਚੰਗਾ ਹੁਣ ਤਿਆਰ ਹੈਗਾ ਤੇ ਅਡਰ ਵੀ ਸਾਫ ਸੁਥਰਾ ਹੈਗਾ ਤੇ ਥਣ ਵੀ ਬਹੁਤ ਵਧੀਆ ਹੈਗੇ, ਇੱਕੋ ਜਿਹੇ ਥਣ ਹੈਗੇ ਤੇ ਥਣਾਂ ਦੇ ਵਿੱਚ ਸਪੇਸ ਵੀ ਬਹੁਤ ਹੈਗੀ ਤੇ ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈਗੀ।
ਕਿਸੇ ਪਾਸੇ ਵੀ ਭਾਲ ਵੀ ਕੁਛ ਨਹੀਂ ਗਾ।
ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਉਸ ਤੋਂ ਬਾਅਦ ਆਪਾਂ ਇੱਧਰ ਹੁਣ ਆਹ ਵਹਿੜ ਦੀ ਗੱਲ ਕਰਦੇ ਹਾਂ। ਇਹਦੀ ਬਾਈ ਕੀ ਡਿਟੇਲ ਹੈਗੀ?
ਇਹ ਬਾਈ ਜੀ ਪਹਿਲਾ ਸੂਆ ਸੂਈ ਵੀ ਆ, ਦੂਜੇ ਲਈ।
ਪਹਿਲਾ ਸੂਆ ਸੂਈ ਵੀ ਹੈਗੀ,
ਹਾਂਜੀ, ਪਹਿਲਾ ਸੂਆ ਸੂਈ ਵੀ ਆ, ਦੂਜੇ ਲਈ 3.5 ਮਹੀਨਿਆਂ ਦੀ ਗੱਭ ਆ ਜੀ।
ਦੂਜੇ ਲਈ 3.5 ਮਹੀਨਿਆਂ ਦੀ ਗੱਭਣ ਹੈਗੀ।
ਹਾਂਜੀ ਹਾਂ, ਚੈੱਕ ਹਾਂਜੀ, ਚੈੱਕ ਕਰਾਈ ਜੀ।
ਠੀਕ ਆ, ਚੈੱਕ ਕਰਾਈ ਵੀ ਆਪਣੀ? ਠੀਕ ਆ, ਚੈੱਕ ਪਾਸ ਆ ਗਈ।
ਹਾਂਜੀ ਹਾਂ।
ਠੀਕ ਆ, ਤੇ ਦੁੱਧ ਕਿੰਨਾ ਹੋਊਗਾ ਹੁਣ?
ਦੁੱਧ ਬਾਈ ਹੈਗਾ 10 ਕਿਲੋ
10 ਲੀਟਰ ਹੁਣ ਦੁੱਧ ਤਿਆਰ ਹੈਗਾ।
ਪੂਰਾ। ਹਾਂਜੀ ਹਾਂ, 10।
ਦੋਨੇ ਟਾਈਮਾਂ ਦਾ ਹੀ ਆ?
ਹਾਂਜੀ, ਦੋਨੇ ਟਾਈਮ ਮਿਲਦੀ ਵਧੀਆ, ਦੋਨੇ ਟਾਈਮ ਦੋਨੇ ਪਾਸੇ ਬਹਿ ਕੇ ਚਵਾਈ ਕਰਾਉਂਦੀ।
ਠੀਕ ਆ, ਦੋਨੇ ਟਾਈਮ ਹੀ ਮਿਲਦੀ ਆ। ਠੀਕ ਆ, ਦੋਨੇ ਪਾਸੇ ਚਵਾਈ ਇਹ ਕਰਾ ਲੈਂਦੀ ਆ।
ਹਾਂਜੀ ਹਾਂ, ਦੋਨੇ ਪਾਸੇ ਬਹਿ ਕੇ ਚਵਾਈ।
ਠੀਕ ਆ, ਵੀ ਇਹਨੂੰ ਵੀ ਮਤਲਬ ਕੋਈ ਚੱਕਰ ਨਹੀਂ ਇੱਦਾਂ ਹਨਾ ਹਨਾ।
ਨਾ ਜੀ ਨਾ, ਨਾ ਨਾ ਨਾ, ਕੋਈ ਚੱਕਰ।
ਠੀਕ ਆ, ਠੰਡੀ ਸੀਲ ਹੀ ਆ ਫਿਰ ਇਹ ਵੀ ਹਨਾ।
ਹਾਂਜੀ ਹਾਂ ਹਾਂ, ਦੋਨੇ ਪਾਸੇ ਬਹਿ ਕੇ ਬੰਦਾ ਚੋਵੇ, ਬੁੜੀਆਂ ਚੋਣ, ਕੋਈ ਚੱਕਰ।
ਠੀਕ ਆ, ਤੇ ਇਹਦਾ ਮੁੱਲ ਕਿੰਨਾ ਰੱਖਿਆ ਆਪਾਂ?
ਇਹਦਾ ਮੁੱਲ ਵੀ 70,000 ਆ ਜੀ।
ਇਹਦਾ ਮੁੱਲ ਵੀ 70,000 ਹੀ ਆ। ਠੀਕ ਆ, ਤੇ ਮਾਣ ਤਾਣ ਇਹਦੇ ਵਿੱਚ ਵੀ ਹੋ ਜੂਗਾ ਨਾ।
ਮਾਨਤਾਨ ਕਰਾਂਗੇ ਇਹਦੀ ਤਾਂ। ਹਾਂਜੀ ਹਾਂ।
ਠੀਕ ਹੈ, ਤੇ ਇਹਦਾ ਗੇੜਾ ਦਵਾ ਦੇ।
ਇਹਦਾ ਵੀਰਾ
ਇਹ ਵੀ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਹਾਂ ਇੱਕ ਵਾਰੀ। ਲੋ ਵੀ ਦੋਸਤੋ, ਇਹਨੂੰ ਵੀ ਚੈੱਕ ਕਰ ਸਕਦੇ ਹੋ ਤੁਸੀਂ। ਇਹ ਯਾਨੀ ਕਿ ਬਰੀਡ ਦੇ ਵਿੱਚ ਪਿਓਰ ਆ ਗਈ, ਉਹ ਕ੍ਰਾਸ ਸੀਗੀ ਤੇ ਕੱਦ ਕਾਠ ਚੰਗੇ ਦੇ ਵਿੱਚ ਆ, ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ, ਪ੍ਰਿੰਟ ਵੀ ਬਹੁਤ ਵਧੀਆ ਹੈਗਾ, ਸਾਰੇ ਪੱਖਾਂ ਤੋਂ ਇਹ ਵੀ ਸਾਫ ਸੁਥਰੀ ਹੈਗੀ ਤੇ ਥਣ ਵੀ ਬਹੁਤ ਚੰਗੇ ਹੈਗੇ, ਇੱਕੋ ਜਿਹੇ ਥਣ ਆ ਤੇ ਸਪੇਸ ਦੇ ਉੱਤੇ ਥਣ ਆਗੇ, ਬਹੁਤ ਵਧੀਆ। ਤੇ ਤੁਹਾਨੂੰ ਬੈਕ ਸਾਈਡ ਤੋਂ ਵੀ ਦਿਖਾ ਦਿੰਨੇ ਆ, ਕੱਦ ਦੇ ਵਿੱਚ ਚੰਗੀ ਹੈਗੀ ਇਹ ਵੀ। ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਸਾਰੇ ਪੱਖਾਂ ਤੋਂ ਇਹ ਵੀ ਸਾਫ ਸੁਥਰੀ ਹੈਗੀ
ਫੁੱਲ ਹਾਈਟ ਚ ਆ ਗਈ ਬਾਈ ਜੀ।
ਤੇ ਕੱਦ ਚੰਗੇ ਦੇ ਵਿੱਚ ਆ ਇਹ ਪੂਰੀ। ਤੇ ਬਾਕੀ ਡਿਟੇਲ ਤੁਹਾਨੂੰ ਆਪਾਂ ਦੋਨੇ ਜਾਨਵਰਾਂ ਦੀ ਲੈਤੀ ਹੈਗੀ ਤੇ ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ ਜਾਂ ਕਈ ਵਾਰੀ ਦੋਵੇਂ ਹੀ ਖਰੀਦਣੇ ਆ ਤਾਂ ਨੰਬਰ ਚੱਲੀ ਜਾਂਦਾ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਬਾਈ ਜਿਹੜੀ ਇਹ ਆਪਣੀ 3.5 ਮਹੀਨੇ ਦੱਸਿਆ ਸੀ ਹਨਾ, ਤੇ ਕਈ ਵਾਰੀ ਕਿਸੇ ਨੇ ਚੈੱਕ ਕਰਾਉਣੀ ਹੋਵੇ, ਵੈਸੇ ਆਪਣੀ ਤਾਂ ਕਰਾਈ ਵੀ ਆ,
ਹਾਂਜੀ ਹਾਂ, 3.5। ਚੈੱਕ ਬਾਈ ਜੇ ਕਰਵਾਉਣੀ ਆ ਕਰਵਾ ਸਕਦਾ ਗਾ, ਪਰ ਆਪਣੀ ਇਸ ਗੱਲ ਦੀ ਤਸੱਲੀ ਰਹੂ।
ਵੀ ਆਪਣੀ ਗਰੰਟੀ ਕੋਈ ਆ ਹਨਾ, 3.5 ਮਹੀਨਿਆਂ ਦੀ ਗੱਭਣ ਦੀ ਗਰੰਟੀ ਆ।
ਹਾਂ, ਆਪਣੀ ਗਰੰਟ ਕੋਈ 3.5 ਮਹੀਨੇ ਦੀ ਗੱਭ, ਕੱਲ੍ਹ ਆਪਾਂ। ਹਾਂਜੀ ਹਾਂ, ਕੱਲ੍ਹ ਕਰਾਈ ਹੈ ਜੀ ਇਹ।
ਹਾਂ ਠੀਕ ਆ, ਕੱਲ੍ਹ ਹੀ ਚੈੱਕ ਕਰਾਈ ਆ, 3.5 ਮਹੀਨਿਆਂ ਦੀ ਦੱਸਿਆ।
ਹਾਂ, ਕੱਲ੍ਹ ਹੀ ਚੈੱਕ ਕਰਵਾਈ। ਹਾਂਜੀ ਹਾਂ ਹਾਂ।
ਠੀਕ ਹੈ, ਬਾਕੀ ਚੱਲ ਫੇਰ ਵੀ ਕਈ ਵਾਰੀ ਕਿਸੇ ਨੂੰ ਹੁੰਦਾ ਹਨਾ ਡਾਊਟ,
ਹਾਂ ਜੀ, ਜੇ ਕੋਈ ਹੁੰਦਾ ਅਗਲੇ ਨੂੰ ਨਹੀਂ ਕੋਈ ਡਾਊਟ ਸ਼ੰਕਾ ਤਾਂ ਕਰਵਾ ਵੀ ਸਕਦਾ।
ਹਾਂ ਉਹ ਆਪਦੀ ਕਰਾ ਕੇ ਲਿਜਾ ਸਕਦਾ ਹਨਾ।
ਹਾਂਜੀ ਹਾਂ ਹਾਂ ਹਾਂ।
ਠੀਕ ਆ, ਲਓ ਵੀ ਦੋਸਤੋ, ਫੁੱਲ ਇਹਦੀ ਤਸੱਲੀ ਹੈਗੀ ਤੇ ਬਾਕੀ ਫਿਰ ਤੁਸੀਂ ਆਪਦੀ ਸਮਝਣਾ ਲਿਜਾ ਸਕਦੇ ਹੋ, ਜਿਹਨੇ ਚੈੱਕ ਕਰਾਉਣੀ ਆ ਕਰਾ ਵੀ ਸਕਦਾ ਗਾ, ਵੀ ਉੱਦਾਂ ਦਾ ਕੋਈ ਚੱਕਰ ਨਹੀਂ।
ਹਾਂਜੀ।
ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।
ਹਾਂਜੀ ਦੋਸਤੋ।